ਹਰੇਕ ਮਹੀਨੇ ਦੀ ਤਰ੍ਹਾਂ ਅੱਜ ਗੁਰਦੁਆਰਾ ਮਾਲੂਸਰ ਸਾਹਿਬ ਪਿੰਡ ਬਿਲਾਸਪੁਰ ਵਿਖੇ ਫੱਗਣ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ। ਭੋਗ ਤੋਂ ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਹੁਕਮੀ ਹੋਵਨ ਆਕਾਰ ਹੁਕਮ ਕਿਆ ਜਾਈ, ਹੁਕਮੀ ਹੋਵਨ ਜੀ ਹੁਕਮ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ ਹੁਕਮੀ ਸਦਾ ਭਵਾਈਐ। ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ। ਨਾਨਕ ਹੁਕਮੇ ਜੀ ਬੁਝੈ ਤਉ ਮੈਂ ਕਹਿ ਨ ਕੋਈ। ਗਾਵੇ ਕੋ ਤਾਣ ਹੋਵੈ ਕਿਸੈ ਤਾਣ, ਗਾਵੇ ਕੋ ਦਾਤ ਨਹੀਂ।
ਸਤਿਨਾਮ ਨਿਰੰਕਾਰ। ਕਰਮੀ ਹੋਵੈ ਪੜਨ ਗੁਰੂ ਦਵਾਰ, ਨਾਨਕ ਗਾਵੇ ਗਾਵੇ ਤੂੰ ਪਿਆਰ। ਗੁਰੂ ਕਾ ਲੰਗਰ ਪਾਣੀ ਖੁਦੇ ਮੁਤਾਬਕ ਜ਼ਰੂਰ ਛਕ ਕੇ ਜਾਣਾ ਜੀ। ਇਸ ਸਮੇਂ ਦੇਗ ਦਾ ਵਰਤਾਰਾ ਹੋਊਗਾ, ਪਰੰਤੂ ਗੁਰੂ ਕਾ ਲੰਗਰ ਪਾਣੀ ਲੋੜ ਦੇ ਮੁਤਾਬਕ ਜ਼ਰੂਰ ਛਕ ਕੇ ਜਾਣਾ ਸਾਰੇ।